ਇਹ ਜਿਹੜੇ ਇਹ ਜਿਹੜੇ ਮੁੰਡੇ ਤੁਸੀਂ ਦੇਖ ਰਹੇ ਹੋ, ਇਹ ਮੁੰਡੇ ਕਿਸੇ ਅਪਾਰਟਮੈਂਟ ਦੀ ਲਿਫਟ ਤੋਂ ਥੱਲੇ ਆ ਰਹੇ ਆ। ਇਹਨਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਇਹ ਕੁਝ ਕੁ ਟਾਈਮ ਪਹਿਲਾਂ ਇੱਕ ਕਤਲ ਕਰਕੇ ਥੱਲੇ ਆਈ ਜਾਂਦੇ ਆ। ਕਤਲ ਵੀ ਇੰਨੇ ਬਰੂਟਲ ਤਰੀਕੇ ਨਾਲ ਕਿ ਬੰਦੇ ਦੇ ਆਮ ਬੰਦੇ ਦੇ ਰੌਂਗਟੇ ਖੜੇ ਹੋ ਜਾਣ ਦੇਖ ਕੇ। ਇਹ ਕਹਾਣੀ ਹੈਗੀ ਆ ਹੈਦਰਾਬਾਦ ਦੇ ਕੁਕਟਪੱਲੀ ਏਰੀਏ ਦੀ ਕਹਾਣੀ ਹੈ। ਉੱਥੇ ਇੱਕ ਕਲੋਨੀ ਸੀ, ਪੌਸ਼ ਏਰੀਆ ਸੀ ਤੇ ਉੱਥੇ ਅਗਰਵਾਲ ਤੇ ਟੀਨੂ ਅਗਰਵਾਲ, ਉਹਨਾਂ ਦੀ ਪਤਨੀ ਉੱਥੇ ਰਹਿੰਦੇ ਸਨ ਤੇ ਇਹ ਦੋਵੇਂ ਪਤੀ ਪਤਨੀ ਰਹਿੰਦੇ ਸੀ, ਬੱਚੇ ਬਾਹਰ ਰਹਿੰਦੇ ਸੀ। ਤੇ ਇਹਨਾਂ ਨੇ ਇੱਕ ਕੁਝ ਕੁ ਦਿਨ ਪਹਿਲਾਂ, ਦਸ ਕੁ ਦਿਨ ਪਹਿਲਾਂ ਹੀ ਇੱਕ ਨੌਕਰ ਰੱਖਿਆ ਸੀ। ਉਹ ਝਾਰਖੰਡ ਦਾ ਰਹਿਣ ਵਾਲਾ ਸੀ ਮੁੰਡਾ। ਤੇ ਆਹ ਇਹ ਮੁੰਡਾ ਜਿਹੜਾ ਨੌਕਰ ਰੱਖਿਆ ਸੀ, ਇਹ ਅੱਜ ਉਹਦਾ ਗਿਆਰ੍ਹਵਾਂ ਦਿਨ ਸੀ। ਗਿਆਰ੍ਹਵੇਂ ਦਿਨ ਉਹਨੇ ਦੇਖਿਆ ਕਿ ਘਰ ਦੇ ਵਿੱਚ ਕੈਸ਼ ਰੁਪਈਏ ਪਏ ਹੁੰਦੇ ਆ ਤੇ ਘਰੇ ਇੱਕ ਇਹ ਇਕੱਲੀ ਲੇਡੀ ਇਕੱਲੀ ਘਰੇ ਹੁੰਦੀ ਆ, ਤੇ ਉਹਦੇ ਮਨ ਦੇ ਵਿੱਚ ਪਾਪ ਆ ਗਿਆ ਤੇ ਉਹਨੇ ਆਪ ਨਾਲ ਇੱਕ ਹੋਰ ਮੁੰਡੇ ਨੂੰ ਨਾਲ ਲਿਆ। ਉਹ ਮੁੰਡਾ ਵੀ ਝਾਰਖੰਡ ਦਾ ਹੀ ਸੀ ਤੇ ਉਹਨੇ ਵੀ ਉਹਨੂੰ ਨਾਲ ਲਿਆ ਤੇ ਇਹ ਦੋਵੇਂ ਜਣੇ ਉਹਦਾ ਘਰ ਦੇ ਵਿੱਚ ਦਾਖਲ ਹੁੰਦੇ ਆ ਤੇ ਘਰ ਦੇ ਵਿੱਚ ਦਾਖਲ ਹੋ ਕੇ ਉਹ ਲੇਡੀ ਦੇ ਹੱਥ ਪੈਰ ਬੰਨ੍ਹ ਕੇ ਉਹਦੇ ਗਲ 'ਤੇ ਚਾਕੂ ਮਾਰਦੇ ਆ ਤੇ ਫਿਰ ਕੂਕਰ ਨਾਲ ਉਹਦੇ ਸਿਰ 'ਤੇ ਕਈ ਵਾਰ ਕਈ ਤਰੀਕੇ ਨਾਲ ਵਾਰ ਕਰਦੇ ਆ ਤੇ ਉਹਦਾ ਸਿਰ ਫੇਹ ਦਿੰਦੇ ਆ। ਇੰਨਾ ਬਰੂਟਲ ਤਰੀਕੇ ਨਾਲ ਮਾਰਦੇ ਆ ਉਹਦਾ। ਖੂਨ ਨਾਲ ਲੱਥ-ਪੱਥ ਹੋ ਜਾਂਦੇ ਆ ਪੂਰੇ। ਘਰ ਦੇ ਵਿੱਚੋਂ ਕੈਸ਼, ਨਗਦੀ, ਗਹਿਣੇ ਚੱਕ ਕੇ ਇੱਕ ਬੈਗ ਦੇ ਵਿੱਚ ਇਕੱਠੇ ਕਰਦੇ ਆ ਤੇ ਆਪ ਫਿਰ ਦੋਵੇਂ ਜਣੇ ਉਹਨਾਂ ਦੀ ਬਾਥਰੂਮ ਦੇ ਵਿੱਚ ਨਹਾ ਧੋ ਕੇ ਤੇ ਕੱਪੜੇ ਬਦਲ ਕੇ ਤੇ ਇਹ ਹੁਣ ਲਿਫਟ ਰਾਹੀਂ ਥੱਲੇ ਉਤਰ ਰਹੇ ਆ। ਇੱਕ ਇੱਕ ਕਤਲ ਕਰਕੇ ਥੱਲੇ ਉਤਰ ਜੇ ਉਤਰਦੇ ਜਾਂਦੇ ਸੀ ਤੇ ਕੈਮਰਿਆਂ ਦੇ ਵਿੱਚ ਸਾਰਾ ਕੁਝ ਕੈਦ ਹੋ ਗਿਆ। ਪਰ ਇਹਨਾਂ ਨੂੰ ਐਂ ਲੱਗਦਾ ਸੀ ਵੀ ਸਾਨੂੰ ਸਾਡਾ ਕਿਹੜਾ ਕੋਈ ਐਡਾ ਪ੍ਰੂਫ ਆ ਇਹਨਾਂ ਕੋਲੇ, ਵੀ ਸਾਨੂੰ ਕੌਣ ਫੜ ਸਕਦਾ ਗਾ। ਤੇ ਪਰ ਪੁਲਿਸ ਦੇ ਪੁਲਿਸ ਨੇ ਮੁਸਤੈਦੀ ਦਿਖਾਈ। ਪੁਲਿਸ ਅਚਾਨਕ ਚੱਲਦੀ ਆ, ਉਹਨਾਂ ਦੇ ਘਰੇ ਆਉਂਦੀ ਆ ਪੁਲਿਸ। ਪੁਲਿਸ ਸਾਰੇ ਬਿਆਨ ਲੈਂਦੀ ਆ ਸਾਰੇ ਲੋਕਾਂ ਦੇ ਤੇ ਕੈਮਰਿਆਂ ਦੀ ਛਾਣਬੀਣ ਕਰਦੀ ਆ ਤੇ ਬਾਅਦ ਦੇ ਵਿੱਚ ਇਹਨਾਂ ਦੋਨਾਂ ਜਣਿਆਂ ਦੀ ਭਾਲ ਸ਼ੁਰੂ ਕਰ ਦਿੰਦੀ ਆ ਪੁਲਿਸ। ਪੁਲਿਸ ਇਹਨਾਂ ਦੀ ਵੀਡੀਓ ਜਾਰੀ ਕਰਦੀ ਆ ਵੀ ਇਹ ਬੰਦੇ ਕਤਲ ਕਰਕੇ ਭੱਜੇ ਆ ਫਲਾਨੀ ਥਾਂ ਤੋਂ, ਵੀ ਬਾਹਲੀ ਦੂਰ ਨਹੀਂ ਗਏ ਹੋਣੇ। ਉਹ ਵੀਡੀਓ ਵਾਇਰਲ ਕੀਤੀ ਜਾਂਦੀ ਹੈ। ਵੀਡੀਓ ਵਾਇਰਲ ਹੁੰਦੇ ਹੁੰਦੇ ਤੇ ਕਿਸੇ ਕੈਬ ਡਰਾਈਵਰ ਨੇ ਵੀ ਇਹ ਵੀਡੀਓ ਦੇਖ ਲਈ ਸੀਗੀ ਤੇ ਇਹ ਦੋਵੇਂ ਜਣੇ ਉਹ ਕੈਬ ਦੇ ਵਿੱਚ ਬੈਠਣ ਜਾਂਦੇ ਆ ਕਿਤੇ ਦੂਰ ਜਾਣਾ ਹੋਵੇ ਕਿਤੇ। ਜਦੋਂ ਕੈਬ ਦੇ ਵਿੱਚ ਬੈਠਦੇ ਆ, ਉਹ ਬੰਦਾ ਇਹਨਾਂ ਨੂੰ ਪਛਾਣ ਲੈਂਦਾ ਵੀ ਇਹ ਉਹੀ ਬੰਦੇ ਲੱਗਦੇ ਆ ਵੀ ਜਿਹੜੇ ਕਤਲ ਕਰਕੇ ਭੱਜੇ ਆ ਤੇ ਉਹ ਫਿਰ ਪੁਲਿਸ ਨੂੰ ਜਾਣਕਾਰੀ ਦਿੰਦਾ। ਪੁਲਿਸ ਮੌਕੇ 'ਤੇ ਨਾਕਾਬੰਦੀ ਕਰਦੀ ਹੈ ਤੇ ਪਹੁੰਚਦੀ ਹੈ ਤੇ ਪੁਲਿਸ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹਰਸ਼ ਨਾਂ ਦਾ ਮੁੰਡਾ, ਇਹ ਝਾਰਖੰਡ ਦਾ ਰਹਿਣ ਵਾਲਾ ਸੀ। ਕੁਝ ਕੁ ਦਿਨ ਪਹਿਲਾਂ ਹੀ ਅਗਰਵਾਲ।